ਅੱਜ ਸਾਡੇ 6-7 ਪ੍ਰੋਗਰਾਮ ਹੈ। ਪਹਿਲੇ ਪ੍ਰੋਗਰਾਮ ਟੱਚ ਕੀਤਾ। ਪ੍ਰੋਗਰਾਮ ਤੁਹਾਡੀ ਬਹੁਤ ਕਿਰਪਾ ਹੋ ਰਹੀ ਹੈ। ਤੁਹਾਡੇ ਮਾਧਿਅਮ ਰਾਹੀਂ ਜਿਹੜੀ ਰਿਪੋਰਟ ਲੋਕਾਂ ਕੋਲ ਜਾ ਰਹੀ ਹੈ, ਸੰਗੋਵਾਲ ਦੀ ਬਹੁਤ ਕਿਰਪਾ ਹੋਈ ਵੀ ਹੈ, ਜਿਹੜੀ ਹਰ ਗਲੀ ਹਰ ਘਰ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਆਵਾਜ਼ ਜਾ ਰਹੀ ਹੈ। ਔਰ ਤੁਸੀਂ ਕਿਰਪਾ ਕਰੋ ਸਾਰੇ ਰਲ ਕੇ, ਇਹ ਮੇਰੀ ਜਿੱਤ ਇੱਥੇ ਨਹੀਂ ਹੋਣੀ, ਇਹ ਜਿੱਤ ਸੰਗੋਵਾਲ ਦੀ ਹੋਣੀ sahnewal 'ਚ। ਇਸ ਕਰਕੇ ਸੰਗੋਵਾਲ ਨੂੰ ਜਿਤਾਓ ਤੇ ਗੇਜਾ ਰਾਮ ਦੀ ਦਿੱਲੀ ਪਹੁੰਚਾਓ।
ਕੀ ਵਿਜ਼ਨ ਹੈਗਾ ਜੀ ਹਲਕਾ ਫਤਿਹਗੜ੍ਹ ਸਾਹਿਬ ਲਈ? ਕੀ ਜਿਹੜਾ ਤੁਹਾਡਾ ਉਹ ਹੈਗਾ ਵਿਜ਼ਨ, ਕੀ ਲਿਆਉਣਾ ਚਾਹੁੰਦੇ ਹੋ?
ਵਿਜ਼ਨ ਭਾਈ ਸਾਹਿਬ ਅਸੀਂ ਰੋਜ਼ਾਨਾ ਚੱਲ ਚੁੱਕੇ ਹਾਂ ਲਈ ਬਹੁਤ ਕੁਛ ਹੈ ਸਾਡੇ ਮਨ ਦੇ ਵਿੱਚ। ਸਾਨੂੰ ਪਹਿਲਾਂ ਜਿਤਾਓ, ਫਿਰ ਜਿਹੜੀਆਂ ਤੁਹਾਡੀ ਗੱਲਾਂ ਅਸੀਂ ਪੂਰੀਆਂ ਕਰਾਂਗੇ। ਪਹਿਲਾਂ ਵੀ।
ਦਿਹਾਤੀ ਹਲਕੇ ਦੇ ਵਿੱਚ sahnewal ਵਿੱਚ ਕਿਸ ਤਰ੍ਹਾਂ ਜਿਹੜਾ ਪ੍ਰਚਾਰ ਸ਼ੁਰੂ ਹੋਇਆ, ਬੀਜੇਪੀ ਦੇ ਕੈਂਡੀਡੇਟ ਆਏ ਨੇ?
ਅੱਜ ludhiana ਦਿਹਾਤੀ ਦੇ sahnewal Vidhan Sabha ਦੇ ਵਿੱਚ ਸਾਡੇ ਐਮਪੀ ਦੇ ਕੈਂਡੀਡੇਟ ਗੇਜਾ ਰਾਮ ਜੀ ਵਾਲਮੀਕੀ, ਜੋ ਸਾਡੇ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਨੇ, ਪਹੁੰਚੇ ਨੇ sahnewal Vidhan Sabha ਦੇ ਵਿੱਚ। ਪਹਿਲਾਂ ਪਰਸੋਂ ਦਫ਼ਤਰ ਦਾ ਉਦਘਾਟਨ ਕਰਕੇ ਗਏ ਸੀ। ਅੱਜ ਮੀਟਿੰਗਾਂ ਨੇ ਸਾਡੀਆਂ, 6 ਮੀਟਿੰਗਾਂ ਨੇ। ਅਸੀਂ ਬਹੁਤ ਵਧੀਆ ਰੁਝਾਨ ਆ ਲੋਕਾਂ ਦੇ ਵਿੱਚ, ਘਰਾਂ ਦੇ ਵਿੱਚ ਵੀ ਮੀਟਿੰਗਾਂ ਹੋ ਰਹੀਆਂ ਨੇ, ਪਬਲਿਕ ਮੀਟਿੰਗ ਵੀ ਆ, ਕਾਰਨਰ ਮੀਟਿੰਗ ਵੀ ਹੋ ਰਹੀ ਆ। ਸਾਰੇ ਲੋਕ ਗੇਜਾ ਰਾਮ ਵਾਲਮੀਕੀ ਜੀ ਨੂੰ, ਬੀਜੇਪੀ ਨੂੰ, ਮੋਦੀ ਸਾਹਿਬ ਨੂੰ ਜਿਤਾਉਣ ਲਈ ਉਤਾਵਲੇ ਨੇ। ਅਸੀਂ ਵੱਧ ਤੋਂ ਵੱਧ ਵੋਟਾਂ ਨਾਲ sahnewal ਹਲਕੇ ਤੋਂ ਇਹਨਾਂ ਨੂੰ ਜਿਤਾ ਕੇ ਭੇਜਾਂਗੇ। ਸਾਡੀ ਸਮੁੱਚੀ ਟੀਮ, ਸਾਡੇ ਕਨਵੀਨਰ ਇੰਦਰਜੀਤ ਸਿੰਘ, ਸਾਰੀ ਟੀਮ ਸਾਡੀ ਨਾਲ ਲੱਗੀ ਹੋਈ ਆ। ਅਸੀਂ ਇਹਨਾਂ ਨੂੰ ਵੱਧ ਤੋਂ ਵੱਧ ਵੋਟਾਂ ਨਾਲ ਆਪਦੇ ਵਿਧਾਨ ਸਭਾ sahnewal ਤੋਂ ਜਿਤਾ ਕੇ ਫਤਿਹਗੜ੍ਹ ਲੋਕ ਸਭਾ ਦੇ ਵਿੱਚ ਭੇਜਾਂਗੇ। ਇਹਨਾਂ ਨੂੰ ਮੋਦੀ ਜੀ ਦਾ ਹੱਥ ਮਜ਼ਬੂਤ ਕਰਾਂਗੇ, ਮੋਦੀ ਜੀ ਨੂੰ ਤਕੜੇ ਕਰਾਂਗੇ।
ਜਿਸ ਤਰ੍ਹਾਂ ਯੂਪੀ ਦੇ ਮੁੱਖ ਮੰਤਰੀ ਆਦਿੱਤਿਆਨਾਥ ਜੋਗੀ ਹੈ ਜਿਹੜੇ, ਉਹਨਾਂ ਨੂੰ ਵੀ ਇਨਵੀਟੇਸ਼ਨ ਜਿਹੜਾ ਦਿੱਤਾ ਗਿਆ ਬੀਜੇਪੀ ਦੇ ਪ੍ਰਧਾਨ ਵੱਲੋਂ, ਤੇ ਕੀ ਫਤਿਹਗੜ੍ਹ ਸਾਹਿਬ ਵੀ ਪਹੁੰਚਣਗੇ ਜਿਸ ਤਰ੍ਹਾਂ ਲੁਧਿਆਣੇ ਪਹੁੰਚਣ ਲਈ ਕਿਹਾ ਗਿਆ?
ਮੋਦੀ ਜੀ ਜਦੋਂ ਯੋਗੀ ਜੀ ਜਾਂ ਮੋਦੀ ਜੀ ਲੁਧਿਆਣੇ ਆਉਣਗੇ ਤਾਂ ਬਹੁਤ ਵੱਡਾ ਇਹ ਲੋਕ ਸਭਾ ਦਾ ਕਲਸਟਰ ਹੈ ਇੱਕ, ਫਤਿਹਗੜ੍ਹ ਸਾਹਿਬ ਤੇ ਲੁਧਿਆਣੇ ਦੀ ਇਕੱਠੀ ਹੋਏਗੀ ਜਿੱਥੇ ਵੀ ਜਾਣਗੇ। ਸਾਡੇ sahnewal ਵੀ ਲੁਧਿਆਣੇ ਦੇ ਨੇੜੇ ਪੈਂਦਾ, ਸਾਡੀ ਵਿਧਾਨ ਸਭਾ ਵੀ ਉਸੇ ਇਕੱਠ ਦੇ ਵਿੱਚ ਪਹੁੰਚੇਗੀ। ਅਸੀਂ ਆਪਦੀ ਵੱਡੀ ਗਿਣਤੀ ਦੇ ਵਿੱਚ ਬੱਸਾਂ ਲੈ ਕੇ ਉੱਥੇ ਪਹੁੰਚਾਂਗੇ। ਯੋਗੀ ਜੀ ਆਉਣਗੇ ਸਾਡੇ ਕੋਲੇ ਇੱਥੇ, ਸਾਡੇ ਆਪਦੇ ਦੇ ਵਿੱਚ ਵੀ ਜਦੋਂ ਰੈਲੀ ਰੱਖਾਂਗੇ sahnewal ਦੇ ਵਿੱਚ, ਇੱਥੇ ਵੀ ਅਸੀਂ ਚਾਹਾਂਗੇ ਵੀ ਯੋਗੀ ਜੀ ਪਹੁੰਚਣ, ਉਹ ਵੀ ਅਸੀਂ ਅਪੀਲ ਕਰਾਂਗੇ। ਜਾਖੜ ਜੀ ਨੂੰ ਅਸੀਂ ਬੇਨਤੀ ਕੀਤੀ ਹੈ, ਪਹਿਲਾਂ ਨਾਮ ਲਿਖਾਏ ਨੇ। ਮਨਜਿੰਦਰ ਸਿਰਸਾ ਜੀ ਵੀ ਪਹੁੰਚਣਗੇ ਇੱਥੇ, ਉਹਨਾਂ ਦਾ ਵੀ ਨਾਮ ਅਸੀਂ ਉੱਥੇ ਭੇਜਿਆ ਵਾ, ਜੋ ਸਟਾਰ ਪ੍ਰਚਾਰਕ ਨੇ ਸਾਡੇ, ਉਹ ਇੱਥੇ ਮਨੋਜ ਤਿਵਾੜੀ ਜੀ, ਇਹ ਸਾਰੇ ਸਾਡੇ ਹਲਕੇ ਦੇ ਵਿੱਚ।
ਰਵਨੀਤ ਬਿੱਟੂ ਦਾ ਲਗਾਤਾਰ ਵਿਰੋਧ ਹੋ ਰਿਹਾ, ਤੁਹਾਡੇ ਹਲਕੇ ਦੇ ਵਿੱਚ ਵੀ ਕਈ ਪਿੰਡਾਂ ਦੇ ਵਿੱਚ ਵਿਰੋਧ ਹੋਇਆ ਜੀ, ਕਿਸ ਤਰ੍ਹਾਂ ਦੇਖਦੇ ਹੋ?
ਨਹੀਂ, ਬਿੱਟੂ ਜੀ ਦਾ ਨਹੀਂ, ਜੇ ਵੀ ਕਿਸਾਨ ਕਿਤੇ ਵਿਰੋਧ ਕਰ ਰਹੇ ਨੇ, ਪਰ ਇਹ ਡਾਇਰੈਕਟਲੀ ਵਿਰੋਧ ਨਹੀਂ ਹੋਇਆ। ਹਰ ਜਗ੍ਹਾ ਉਹ ਝੰਡੇ ਲੈ ਕੇ ਆਉਂਦੇ ਨੇ, ਹਰ ਹਲਕੇ 'ਚ ਆਉਂਦੇ ਨੇ। ਉਹਨਾਂ ਦਾ
ਟੈਂਟ ਖਾਲੀ ਛੱਡ ਕੇ ਜਿਹੜੀ ਇੱਕ ਵੀਡੀਓ ਆ ਕੇ ਬਿੱਟੂ।
ਨਹੀਂ, ਉਹ ਗਲਤ ਕਿਸੇ ਨੇ ਵੀਡੀਓ ਬਣਾਈ ਹੈ। ਟੈਂਟ ਨਹੀਂ ਖਾਲੀ ਸੀ, ਪ੍ਰੋਗਰਾਮ ਖਤਮ ਹੋ ਕੇ ਜਾ ਚੁੱਕੇ ਸੀ। ਉਸ ਤੋਂ ਬਾਅਦ ਕਿਸੇ ਦੇ ਘਰੇ ਚਾਹ ਪੀਤੀ ਸੀ, ਚਾਹ ਪੀ ਕੇ ਅੱਗੇ ਪ੍ਰੋਗਰਾਮ ਲੇਟ ਸੀਗਾ, ਗੱਡੀ 'ਚ ਬੈਠੇ। ਕੋਈ ਕਿਸਾਨ ਦਾ ਝੰਡਾ ਦਿਖਾ ਦਿਓ ਉਸ ਵੀਡੀਓ ਦੇ ਵਿੱਚ, ਕੋਈ ਝੰਡਾ ਹੀ ਨਹੀਂ, ਕੋਈ ਡੰਡਾ ਨਹੀਂ, ਕੋਈ ਬੰਦਾ ਹੀ ਹੈ ਨਹੀਂ, ਬੱਚੇ ਖੜੇ ਕਹਿ ਰਹੇ ਨੇ। ਜਦੋਂ ਪ੍ਰੋਗਰਾਮ ਖਤਮ ਹੋ ਗਿਆ ਤਾਂ ਕੁਰਸੀਆਂ ਇੱਕਦਮ ਥੋੜ੍ਹਾ ਟੈਂਟ ਚੱਕਣਾ ਹੁੰਦਾ ਕਿਸੇ ਨੇ। ਲਾਡੋਵਾਲ ਕਿਸੇ ਦੇ ਘਰੇ ਚਾਹ ਪੀ ਕੇ ਨਿਕਲੇ ਸੀ, ਪ੍ਰੋਗਰਾਮ ਤਾਂ ਪਹਿਲਾਂ ਹੀ ਖਤਮ ਹੋ ਚੁੱਕਿਆ ਸੀ। ਬਿਲਕੁਲ ਅਸੀਂ ਨਾਲ ਸੀ।
ਮੇਰਾ ਹੀ ਹਲਕਾ ਸੀ, ਮੇਰਾ ਹੀ ਪ੍ਰੋਗਰਾਮ ਸੀ। ਅਸੀਂ ਕਿਸੇ ਦੇ ਘਰੇ ਚਾਹ ਪੀ ਕੇ ਅਗਲੇ ਪ੍ਰੋਗਰਾਮ ਤੇ ਲੇਟ ਹੋਏ ਸੀ, ਤਾਂ ਗੱਡੀਆਂ 'ਚ ਬੈਠੇ। ਕਿਸਾਨ ਤਾਂ ਕੋਈ ਦੇਖ ਹੀ ਨਹੀਂ ਰਿਹਾ ਵੀਡੀਓ। ਇਹ ਤਾਂ ਜਾਣਬੁੱਝ ਕੇ ਸ਼ਰਾਰਤੀ ਅਨਸਰ ਨੇ ਵੀਡੀਓ ਬਣਾਈ, ਭੱਜ ਗਏ। ਅਸੀਂ ਤਾਂ ਵੈਸੇ ਹੀ ਨਹੀਂ, ਕੱਲ੍ਹ ਹੀ ਚੁਣੇ ਪ੍ਰੋਗਰਾਮ ਹੀ ਇੰਨੇ ਹੁੰਦੇ ਨੇ, ਉਹ ਵਿਹਲੇ ਨੇ। ਅਸੀਂ ਤਾਂ ਹਰ ਰੋਜ਼, ਹੁਣ ਵੀ ਅਸੀਂ ਤੁਹਾਡੇ ਸਾਹਮਣੇ ਹੀ ਭੱਜ ਕੇ ਹੀ ਜਾ ਰਹੇ ਹਾਂ ਫਟਾਫਟ। ਇਹਨਾਂ ਦੇ ਘਰੇ ਆਏ, ਇੱਥੋਂ ਫਿਰ ਭੱਜ ਕੇ ਗੱਡੀ 'ਚ ਬੈਠਣਾ। ਸੱਤ ਪ੍ਰੋਗਰਾਮ ਨੇ ਸਾਡੇ, 10 ਵਜੇ ਤੱਕ ਚੱਲਣੇ।
ਠੀਕ ਹੈ।
राम प्रसाद मेरा नाम है। मैं sahnewal मंडल का जनरल सेक्रेटरी हूँ बीजेपी का। और आज जो है हमारे एमपी के कैंडिडेट श्री गेजा राम जी वाल्मीकि जी यहाँ पे पधारे हुए थे। रशपाल जी के रेजिडेंस पे गए थे। 11 नंबर वार्ड में भी हमारे जो एक होम मीटिंग थी और हमारे घर में भी होम मीटिंग थी। और हमारे जो मित्र हैं कैलाश जी और ये जो है अपने जो इनके यहाँ भी एक जो होम मीटिंग थी, तो एक जनरल मीटिंग थी। हम लोग यहाँ पे पधारे हुए थे, सारे पदाधिकारी भी हमारे आए हुए थे सर्कल के।
तो किस तरह चुनाव पर प्रचार जो चल रहा है गेजा राम जी के हक में, तो किस तरह देखते हैं इस बार चुनाव किस तरह रहेंगे जी?
देखिए, इस इस बार चुनाव बहुत अच्छा चल रहा है और पंजाब में भी जहाँ तक जो हम
बीजेपी को क्या उम्मीद है?
काफी बड़ी उम्मीद है।
ग्राउंड लेवल की बात करें तो बहुत अच्छी परफॉर्मेंस आनी चाहिए, क्योंकि अच्छा चल रहा है ग्राउंड लेवल पे।
कैंडिडेट कैसे दिए गए हैं पार्टी की ओर से?
कैंडिडेट देखिए, जो तो सेंट्रल गवर्नमेंट की जो पॉलिसी होती है, सीआईसी की, जो वो करते हैं, वो तो डिसाइड करते हैं।
अच्छे कैंडिडेट है। उनको ये काफी
और उन्होंने जो भी डिसाइड किया और हमें दिया, वो कैंडिडेट हमारे लिए जो है सिरोधार्य है।
तो कैसा देख रहे हैं, माहौल कैसा है बीजेपी के पक्ष में?
काफी रिस्पॉन्स है।
काफी अच्छा रिस्पॉन्स हैगा, पंजाब से भी अच्छा रिस्पॉन्स हैगा, इसमें कोई बात नहीं।
जो राष्ट्रीय मुद्दा ना, राष्ट्रीय मुद्दा पे जो है ना, केंद्र ने बहुत अच्छा काम किया है। मैं ये नहीं कह रहा हूँ, कहीं भी देख लो आप, रोड से लेकर ले लो आप, डिजिटल जो भी है, जितना भी है, और जितने भी ये देख लो कि केंद्रीय जो भी योजनाएं हैं, ये बिल्कुल जो गारंटी पे जो मैनिफेस्टो था वो बीजेपी का, वो पूरी की है उन्होंने 10 साल में। सबसे बड़ी उपलब्धि है। दूसरी ये है कि ये कुछ जो स्थानीय होते मुद्दे, जो केंद्रीय होते हैं, ये केंद्रीय है, कई लोगों को ये नहीं पता ये स्थानीय है। कई कहते हैं हमारे स्थानीय में कुछ हुआ ही नहीं, पर ये स्थानीय नहीं है, ये केंद्रीय है। ये उसके लिए प्रधानमंत्री का चुनाव है। इसमें तो राष्ट्र का जो मुद्दा है ना, राष्ट्र का मुद्दा देखना चाहिए हर नागरिक को। ये इस पे जो काम हो रहा है, बहुत अच्छा हो रहा है, बस यही कहना।
क्या क्या राष्ट्रीय मुद्दे हैं इस बार?
राष्ट्रीय मुद्दे ये है जी, ये भी जगह, जहाँ भी देखो, रेल का वो हो रहा है, नवीनीकरण हो रहा है, रेलवे का देख लो, कहीं भी जो भी है स्टेशन है, आधुनिक बन रहे हैं। बाकी और भी रोड का देख लो आप, रोड का जो भी है, इतना जाल बिछ गया, हाई ये एक्सप्रेस वे खुल गए, बहुत सारे जो योजनाएं हैं काफी मतलब हद तक पूरी हो चुकी हैं।
आइए, क्या नाम है?
ਮੇਰਾ ਕੈਲਾਸ਼ ਨੌਟੀਆਲ ਨਾਮ ਹੈ ਜੀ।
किस तरह देखते हैं इस बार बीजेपी के पक्ष में किस तरह माहौल है इस बार?
ਮਾਹੌਲ ਬੀਜੇਪੀ ਦੇ ਪੱਖ 'ਚ ਬਹੁਤ ਵਧੀਆ ਚੱਲ ਰਿਹਾ ਜੀ ਇਸ ਵਾਰ। ਪੰਜਾਬ ਦੇ ਵਿੱਚ ਜੋ ਇਸ ਟਾਈਮ ਜੋ ਗੈਂਗਸਟਰਵਾਦ ਚੱਲ ਰਿਹਾ ਵਾ, ਤੇ ਇਹਨੂੰ ਖਤਮ ਕਰਨ ਲਈ ਸਾਨੂੰ ਬੀਜੇਪੀ ਵਰਗੀ ਸਰਕਾਰ ਲਿਆਉਣੀ ਪਊਗੀ। ਜਿਵੇਂ ਯੂਪੀ ਦੇ ਵਿੱਚ ਇਹ ਸਾਡੇ ਯੋਗੀ ਜੀ ਨੇ ਸਾਰਾ ਉੱਥੇ ਗੈਂਗਸਟਰ ਖਤਮ ਕਰਤਾ, ਜਿੱਥੇ ਉੱਥੇ ਕਦੇ ਵਪਾਰ ਨਹੀਂ ਚੱਲਦਾ ਸੀਗਾ, ਇੰਨੀ ਫਿਰੌਤੀਆਂ ਮੰਗਦੇ ਸੀ ਲੋਕ, ਉਹ ਸਾਰਾ ਖਤਮ ਹੋ ਗਿਆ। ਉੱਥੇ ਸਾਰੇ ਗੈਂਗਸਟਰ ਹੁਣ ਜੇਲ੍ਹ ਦੇ ਅੰਦਰੋਂ ਬਾਹਰ ਆਉਣ ਲਈ ਡਰਦੇ ਨੇ।
जो चुनाव कैंपेन है एक, वो आदित्यनाथ योगी जी भी करेंगे यहाँ पे पंजाब में, ludhiana में आ रहे हैं, तो किस तरह देखते हैं, क्या कोई असर पड़ेगा उनके यहाँ?
ਬਿਲਕੁਲ ਬਹੁਤ ਅਸਰ ਪਊਗਾ ਜੀ ਇਹਦਾ, ਕਿਉਂਕਿ ਪੰਜਾਬ ਦੇ ਵਿੱਚ ਵੀ ਕਈ ਲੋਕਾਂ ਨੇ ਕਿਹਾ ਵਾ ਕਿ ਇੱਥੇ ਪੰਜਾਬ ਦੇ ਵਿੱਚ ਯੋਗੀ ਦੀ ਸਰਕਾਰ ਵਰਗੀ ਸਰਕਾਰ ਹੋਣੀ ਚਾਹੀਦੀ ਹੈ, ਯੋਗੀ ਵਰਗਾ ਹੀ ਬੰਦਾ ਆ ਜਾਵੇ ਤਾਂ ਬਹੁਤ ਵਧੀਆ ਗੱਲ ਹੈ।
भगवंत मान जी हैं, वो काम कैसे कर रहे हैं, संतुष्ट नहीं है?
ਨਹੀਂ ਜੀ, ਦੇਖੋ ਭਾਈ ਫ੍ਰੀ ਦੀ ਰੇਵੜੀਆਂ ਵੰਡੀਆਂ ਜਾ ਰਹੀਆਂ ਨੇ, ਬਿਜਲੀ ਜਿੰਨੀ ਫ੍ਰੀ ਦਿੱਤੀ ਜਾ ਰਹੀ ਹੈ ਉਨੀ ਸਾਨੂੰ ਫਿਰ ਘੱਟ ਮਿਲ ਰਹੀ ਆ। ਪ੍ਰਾਈਵੇਟ ਡੋਮੈਸਟਿਕ ਤੌਰ 'ਤੇ ਬਿਜਲੀ ਫ੍ਰੀ ਹੈ ਤੇ ਕਮਰਸ਼ੀਅਲ ਨੂੰ ਬਿਜਲੀ ਦੁੱਗਣੇ ਰੇਟ 'ਤੇ ਮਿਲ ਰਹੀ ਹੈ ਜੀ, ਤੇ ਵਪਾਰੀ ਨੂੰ ਘਾਟਾ ਪੈ ਰਿਹਾ ਇਸ ਮਾਮਲੇ 'ਚ। ਤੇ ਜਿਹੜਾ ਬਿਜਲੀ 200 ਯੂਨਿਟ ਜਲਾਉਂਦਾ ਸੀਗਾ ਸਰਦੀਆਂ ਦੇ ਵਿੱਚ, ਉਹ 400 500 ਯੂਨਿਟ ਜਲਾ ਰਹੇ ਨੇ ਤੇ ਸਰਕਾਰ ਨੂੰ ਹੀ ਘਾਟਾ ਪੈ ਰਿਹਾ ਜੀ। ਡਿਪਾਰਟਮੈਂਟ, ਬਿਜਲੀ ਡਿਪਾਰਟਮੈਂਟ ਘਾਟੇ 'ਤੇ ਜਾ ਰਿਹਾ।
एक तरफ इंडिया गठजोड़ है, एक तरफ बीजेपी है, कैसे देखते हैं?
ਬੀਜੇਪੀ ਅਨਾਜ ਫ੍ਰੀ ਦਿੰਦੀ ਹੈ ਜੀ, ਅਨਾਜ ਤਾਂ ਸਾਡੇ ਕੋਲ ਸਰਪਲਸ ਹੈ, ਬਿਜਲੀ ਸਰਪਲਸ ਹੈ।
वो तो कह रहे हैं कि
ਅਨਾਜ ਸਾਡੇ ਗੋਡਾਊਨਾਂ 'ਚ ਸੜ ਰਿਹਾ ਵਾ, ਬੀਜੇਪੀ ਉਹੀ ਅਨਾਜ ਹੀ ਦਿੰਦੀ ਹੈ ਫ੍ਰੀ। ਉਹ ਕਹਿੰਦੀ ਅਨਾਜ ਦੇ ਦਿਓ ਫ੍ਰੀ, ਕਿਉਂਕਿ ਉਹ ਤਾਂ ਸਾਡਾ ਆਲਰੇਡੀ ਗੋਡਾਊਨਾਂ ਦੇ ਵਿੱਚ ਗੋਡਾਊਨ ਭਰੇ ਪਏ ਨੇ ਜੀ। ਸ਼ੈਲ ਇੰਡਸਟਰੀ ਦਾ ਕੰਮ ਬਿਲਕੁਲ ਸਲੋ ਚੱਲ ਰਿਹਾ ਇਸ ਟਾਈਮ, ਗੋਡਾਊਨਾਂ ਦੇ ਵਿੱਚ ਅਨਾਜ ਭਰਿਆ ਪਿਆ ਵਾ। ਕਣਕ ਰੱਖਣ ਲਈ ਸਾਡੇ ਕੋਲ ਜਗ੍ਹਾ ਨਹੀਂ ਹੁੰਦੀ, ਜਗ੍ਹਾ ਜਗ੍ਹਾ ਸਾਈਲੋ ਬਣਾਉਣੇ ਪੈਂਦੇ, ਠੀਕ ਹੈ ਨੀ। ਚਾਵਲ ਰੱਖਣ ਲਈ ਜਗ੍ਹਾ ਨਹੀਂ ਹੁੰਦੀ, ਚਾਵਲ ਐਕਸਪੋਰਟ ਜਿਹੜਾ ਇਹ ਕਰ ਰਹੇ ਹਾਂ, ਥਰਮਲ ਚਾਵਲ ਦਾ ਦੇ ਰਿਹਾ। ਸਰਕਾਰ ਫਿਰ ਜੇ ਚਾਵਲ ਦੇ ਰਹੀ ਹੈ ਫਰੀ ਤੇ ਇਹ ਤਾਂ ਕੋਈ ਗਲਤ ਨਹੀਂ ਹੈ, ਪਰ ਬਿਜਲੀ ਦੇਣਾ ਚਾਹੀਦੀ, 1000 ਰੁਪਏ ਅਕਾਊਂਟ 'ਚ ਪਾ ਦਾਂਗੇ ਲੇਡੀਜ਼।